ਨਾ ਨਾ ਭਗਵੰਤ ਮਾਨ ਸਾਬ, ਬਿਲਕੁਲ ਵੀ ਨਹੀਂ, ਇਹਦੀ ਕੋਈ ਜ਼ਰੂਰਤ ਨਹੀਂ ਸੀ ਭਗਤ ਸਿੰਘ ਨੂੰ ਕਿ ਤੁਸੀਂ ਉਹਨਾਂ ਦੀਆਂ ਸਮਾਰਕਾਂ ਤੇ ਜਾਓ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ, ਉਹਨਾਂ ਦੇ ਪੈਰੀਂ ਹੱਥ ਲਾਓ, ਉਹਨਾਂ ਵਰਗੀਆਂ ਪੀਲੀਆਂ ਪੱਗਾਂ ਬੰਨ੍ਹੋ ਤੇ ਨਾਲ ਹੀ ਉਹਨਾਂ ਦੇ ਬੁੱਤਾਂ ਦੇ ਥੱਲੇ ਜਾ ਕੇ, ਜਿਵੇਂ ਉਹਨਾਂ ਦੇ ਬੁੱਤ ਨੇ ਮੁੱਕਾ ਤਣਿਆ ਹੋਇਆ ਤਾਂਹ ਨੂੰ, ਤੁਸੀਂ ਵੀ ਉਵੇਂ ਹੀ ਜਾ ਕੇ ਸੇਮ ਮੁੱਕਾ ਤਣੋ ਤੇ ਫੋਟੋ ਕਰਵਾਓ, ਵੀਡੀਓ ਬਣਵਾਓ ਤੇ ਫਿਰ ਸੋਸ਼ਲ ਮੀਡੀਆ ਤੇ ਪਾਓ। ਬਲਕਿ ਭਗਤ ਸਿੰਘ ਨੂੰ ਤਾਂ ਇਸ ਗੱਲ ਦੀ ਜ਼ਰੂਰਤ ਸੀ ਕਿ ਤੁਸੀਂ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੀ ਆਵਾਜ਼ ਬਣਦੇ, ਕਿਉਂਕਿ ਭਗਤ ਸਿੰਘ ਨੇ ਜਦੋਂ ਤੋਂ ਇਸ ਧਰਤੀ ਤੇ ਜਨਮ ਲਿਆ, ਜਿਉਂ ਹੀ ਸੁਰਤ ਸੰਭਾਲੀ ਤੇ ਆਪਣੇ ਆਖਰੀ ਸਾਹਾਂ ਤੱਕ, ਜਦੋਂ ਉਹਨਾਂ ਨੇ ਫਾਂਸੀ ਦੇ ਤਖਤੇ ਤੇ ਫਾਂਸੀ ਨੂੰ ਚੁੰਮਿਆ, ਫਾਂਸੀ ਦਾ ਰੱਸਾ ਚੁੰਮਿਆ, ਉਦੋਂ ਤੱਕ ਭਗਤ ਸਿੰਘ ਦੱਬੇ ਕੁਚਲੇ ਮਜ਼ਲੂਮ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਲੜਾਈ ਲੜਦਾ ਰਿਹਾ। ਤੇ ਇਹੀ ਜ਼ਰੂਰਤ ਉਹਨਾਂ ਨੂੰ ਆਪਣੇ ਤੋਂ ਆ, ਜਿਹੜੇ ਕਹਾਉਂਦੇ ਨੇ ਕਿ ਅਸੀਂ ਭਗਤ ਸਿੰਘ ਦੇ ਪੈਰੋਕਾਰ ਆ, ਤੇ ਤੁਸੀਂ ਉਹਨਾਂ ਦੀਆਂ ਸਮਾਧਾਂ ਤੇ ਜਾ ਕੇ ਉਹਨਾਂ ਨੂੰ ਮੱਥੇ ਟੇਕਦੇ ਹੋ, ਇਹਦੀ ਕੋਈ ਜ਼ਰੂਰਤ ਨਹੀਂ ਸੀ। ਬਲਕਿ ਜੋ ਕੁਝ ਅੱਜ ਤੱਕ ਮਜ਼ਦੂਰ ਭੈਣਾਂ ਭਰਾ ਤੁਹਾਨੂੰ ਕਹਿ ਰਹੇ ਨੇ ਕਿ ਅਸੀਂ ਵੱਖ-ਵੱਖ ਸਮਿਆਂ ਤੇ ਭਗਤ ਭਗਵੰਤ ਮਾਨ ਸਾਬ ਦੇ ਨਾਲ ਮੁਲਾਕਾਤਾਂ, ਮੀਟਿੰਗਾਂ ਦਾ ਟਾਈਮ ਮੰਗਿਆ, ਸਾਨੂੰ ਕਈ ਵਾਰ ਭਗਵੰਤ ਮਾਨ ਸਾਬ ਨੇ ਮੀਟਿੰਗਾਂ ਦਾ ਟਾਈਮ ਦਿੱਤਾ ਵੀ, ਪਰ ਇੱਕ ਵੀ ਮੀਟਿੰਗ ਤੇ ਉਹ ਨਹੀਂ ਪਹੁੰਚੇ। ਇਹ ਮਜ਼ਦੂਰ ਭੈਣਾਂ ਭਰਾ ਕਹਿੰਦੇ ਨੇ, ਮੈਂ ਨਹੀਂ ਕਹਿੰਦੀ। ਉਹ ਕਹਿੰਦੇ ਕਿ ਸਾਡੇ ਨਾਲ ਮੀਟਿੰਗਾਂ ਤੈਅ ਕਰਕੇ ਤੇ ਦੂਜੇ ਪਾਸੇ ਜਦੋਂ ਜਦੋਂ ਸਾਡੀ ਮੀਟਿੰਗ ਦਾ ਟਾਈਮ ਹੁੰਦਾ ਸੀ ਤੇ ਜਦੋਂ ਭਗਵੰਤ ਮਾਨ ਸਾਬ ਨੂੰ ਕਿਸੇ ਹੋਰ ਪਾਸਿਓਂ, ਕਿਸੇ ਵੱਡੇ ਘਰਾਣਿਆਂ ਵੱਲੋਂ, ਵੱਖ-ਵੱਖ ਤਰ੍ਹਾਂ ਦੇ ਪੂੰਜੀਪਤੀਆਂ ਵੱਲੋਂ, ਵੱਡੇ ਫੈਕਟਰੀਆਂ ਦੇ ਮਾਲਕਾਂ ਵੱਲੋਂ, ਵੱਡੇ ਕਾਰਖਾਨਿਆਂ ਦੇ ਮਾਲਕਾਂ ਵੱਲੋਂ ਕੋਈ ਸੱਦਾ ਆ ਜਾਂਦਾ ਸੀ ਜਾਂ ਹੋਰ ਕੋਈ ਪ੍ਰੋਜੈਕਟ ਲਾਉਣ ਵਾਲੀਆਂ ਕੰਪਨੀਆਂ ਪੰਜਾਬ ਦੇ ਵਿੱਚ ਆਉਣ ਦਾ ਆਉਣ ਵਾਸਤੇ ਜਿਨ੍ਹਾਂ ਨੂੰ ਭਗਵੰਤ ਮਾਨ ਸਾਬ ਨੇ ਸੱਦੇ ਦਿੱਤੇ ਹੁੰਦੇ ਸੀ, ਉਹ ਟਾਈਮ ਤੈਅ ਕਰ ਲੈਂਦੀਆਂ ਸੀ, ਤਾਂ ਸਾਡੀਆਂ ਮੀਟਿੰਗਾਂ ਛੱਡ ਕੇ ਭਗਵੰਤ ਮਾਨ ਸਾਬ ਉਹਨਾਂ ਨਾਲ ਮੀਟਿੰਗਾਂ ਕਰਨ ਚਲੇ ਜਾਂਦੇ। ਸਾਡੇ ਨਾਲ ਅੱਜ ਵੀ ਮਜ਼ਦੂਰ ਭੈਣਾਂ ਭਰਾ ਕਹਿ ਰਹੇ ਨੇ, ਅੱਜ ਤੱਕ ਵੀ ਭਗਵੰਤ ਮਾਨ ਸਾਬ ਨੇ ਮੀਟਿੰਗਾਂ ਦੇ ਕੇ ਕੋਈ ਮੀਟਿੰਗ ਨਹੀਂ ਕੀਤੀ। ਤਾਂ ਭਗਵੰਤ ਮਾਨ ਸਾਬ, ਅਸਲੀ ਜ਼ਰੂਰਤ ਇਹ ਸੀ ਕਿ ਤੁਸੀਂ ਉਹਨਾਂ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੀ ਆਵਾਜ਼ ਗੱਲ ਸੁਣਦੇ, ਉਹਨਾਂ ਦੀ ਆਵਾਜ਼ ਬਣਦੇ, ਉਹਨਾਂ ਨੂੰ ਕੋਈ ਇਨਸਾਫ ਦਿੰਦੇ, ਉਹਨਾਂ ਵਾਸਤੇ ਕੋਈ ਰੁਜ਼ਗਾਰ ਦਾ ਪ੍ਰਬੰਧ ਕਰਦੇ, ਉਹਨਾਂ ਦੀਆਂ ਦਿਹਾੜੀਆਂ ਮਜ਼ਦੂਰੀਆਂ, ਉਹਨਾਂ ਦੀ ਉਜਰਤ, ਉਹਨਾਂ ਦੀ ਮਿਹਨਤ ਦਾ ਮੁੱਲ ਉਹਨਾਂ ਨੂੰ ਦਵਾਉਂਦੇ, ਉਹਨਾਂ ਵਾਸਤੇ ਕੋਈ ਰੁਜ਼ਗਾਰ ਦੇ ਮੌਕੇ ਪੈਦਾ ਕਰਦੇ, ਪ੍ਰਾਈਵੇਟ ਨਹੀਂ ਸਰਕਾਰੀ।
ਕੀ ਭਗਵੰਤ ਮਾਨ ਸਾਹਿਬ, ਜਦੋਂ ਭਗਤ ਸਿੰਘ ਜਿੰਦਾ ਸੀ ਇੱਥੇ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਅੱਜ ਵੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਬੋਲਿਆ ਕਿ ਜਦੋਂ ਅਠਾਈ ਸਤੰਬਰ ਨੂੰ, ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਠਾਈ ਸਤੰਬਰ ਆ ਤੇ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ, ਇਸੇ ਹੀ ਕਰਕੇ ਭਗਵੰਤ ਮਾਨ ਸਾਹਿਬ ਅੱਜ ਭਗਤ ਸਿੰਘ ਦੀਆਂ ਸਮਾਰਕਾਂ ਤੇ ਗਏ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਨਜ਼ਰ ਆਏ, ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨਜ਼ਰ ਆਏ। ਤਾਂ ਕਿ ਜਦੋਂ ਅੱਜ ਭਗਵੰਤ ਮਾਨ ਸਾਹਿਬ ਬੋਲ ਰਹੇ ਸੀ ਕਿ ਅੰਗਰੇਜ਼ ਅੰਗਰੇਜ਼ੀ ਹਕੂਮਤ ਨੂੰ ਨਹੀਂ ਸੀ ਪਤਾ ਕਿ ਜਿਹੜਾ ਨੌਜਵਾਨ ਵੀਹ ਕੁ ਸਾਲਾਂ ਦੇ ਵਿੱਚ, ਜਿਹੜਾ ਭਗਤ ਸਿੰਘ ਅਠਾਈ ਸਤੰਬਰ ਨੂੰ ਪੈਦਾ ਹੁੰਦਾ, ਤਾਂ ਉਹ ਵੀਹ ਕੁ ਸਾਲਾਂ ਦੇ ਵਿੱਚ ਵਿੱਚ ਹੀ ਜਿਹੜਾ ਅੰਗਰੇਜ਼ੀ ਸਲਤਨਤ ਦੀਆਂ, ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾ ਦੇਗਾ। ਕਿਉਂਕਿ ਅੰਗਰੇਜ਼ ਤਾਂ ਕਹਿੰਦੇ ਸੀ ਕਿ ਸਾਡਾ ਸੂਰਜ ਕਿਤੇ ਨਹੀਂ ਡੁੱਬਦਾ, ਕਿਉਂਕਿ ਉਹਨਾਂ ਦਾ ਵੱਖ-ਵੱਖ ਦੇਸ਼ਾਂ ਦੇ ਉੱਪਰ ਕਬਜ਼ਾ ਸੀ। ਇੱਕ ਦੇਸ਼ ਵਿੱਚ ਹਨੇਰਾ ਹੁੰਦਾ ਸੀ ਤੇ ਦੂਸਰੇ ਵਿੱਚ ਦਿਨ ਚੜ੍ਹਦਾ ਸੀ। ਤੇ ਇਸੇ ਹੀ ਕਰਕੇ ਅੰਗਰੇਜ਼ ਕਹਿੰਦੇ ਸੀ, ਜਿਨ੍ਹਾਂ ਨੇ ਭਾਰਤ ਦੇ ਉੱਪਰ ਵੀ ਕਬਜ਼ਾ ਕੀਤਾ ਹੋਇਆ ਸੀ, ਕਿ ਸਾਡਾ ਸੂਰਜ ਕਿਤੇ ਨਹੀਂ ਡੁੱਬਦਾ। ਤੇ ਵੀਹਾਂ ਕੁ ਸਾਲਾਂ ਦੇ ਵਿੱਚ ਵਿੱਚ ਹੀ ਭਗਤ ਸਿੰਘ ਨੇ, ਉਹਨਾਂ ਦੇ ਸਾਥੀਆਂ ਨੇ ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਤੇ ਭਗਵੰਤ ਮਾਨ ਸਾਹਿਬ, ਜਦੋਂ ਭਗਤ ਸਿੰਘ ਇਸ ਧਰਤੀ ਤੇ ਸੀ, ਜਿੰਦਾ ਸੀ, ਛੋਟੀ ਜਿਹੀ ਉਮਰ ਦਾ ਉਹ ਯੋਧਾ, ਕੀ ਉਹਨੂੰ ਉਦੋਂ ਉਸ ਟਾਈਮ ਜਦੋਂ ਅੰਗਰੇਜ਼ੀ ਹਕੂਮਤ ਇੱਥੇ ਰਾਜ ਕਰ ਰਹੀ ਸੀ, ਅੰਗਰੇਜ਼ ਇੱਥੇ ਰਾਜ ਕਰ ਰਹੇ ਸੀ, ਕੀ ਉਦੋਂ ਸਾਡੇ ਕੁਝ ਆਗੂ ਜਾਂ ਲੀਡਰ ਕਹਿ ਲਓ, ਕੀ ਉਹ ਅੰਗਰੇਜ਼ਾਂ ਦੇ ਚਮਚੇ ਨਹੀਂ ਸੀ? ਤੇ ਕੀ ਭਗਤ ਸਿੰਘ ਇਸ ਸਿਆਸਤ ਨੂੰ ਨਹੀਂ ਸੀ ਸਮਝਦੇ? ਇਸ ਸਭ ਕੁਝ ਸਮਝਦੇ ਸੀ ਉਹ। ਤੇ ਇਸੇ ਹੀ ਕਰਕੇ ਤਾਂ ਉਹਨਾਂ ਨੇ ਇਹ ਗੱਲ ਬੋਲੀ ਸੀ ਕਿ ਜਿਹੜੀ ਇੱਥੇ ਆਜ਼ਾਦੀ ਦੀ ਗੱਲ ਹੋ ਰਹੀ ਹੈ ਨਾ, ਉਹ ਮਹਿਜ਼ ਅਜਿਹੀ ਆਜ਼ਾਦੀ ਹੋਊਗੀ, ਜੇ ਅੰਗਰੇਜ਼ ਭਾਰਤ ਛੱਡ ਕੇ ਜਾਂਦੇ ਵੀ ਆ ਤਾਂ ਸਿਰਫ ਇਹੋ ਜਿਹੀ ਆਜ਼ਾਦੀ ਆਉਣੀ ਆ ਦੋਸਤੋ ਕਿ ਜਿਵੇਂ ਬੂਰਾ ਝੋਟਾ ਖੁਰਲੀ ਤੋਂ ਪੱਠੇ ਖਾਂਦਾ ਹਟਾ ਕੇ ਉਹਦੇ ਤੇ ਕਾਲਾ ਬੰਨ੍ਹ ਦਿੱਤਾ ਜਾਵੇ, ਹੋਰ ਕੋਈ ਤਬਦੀਲੀ ਨਹੀਂ ਆਉਣੀ, ਜਿਸ ਤਰੀਕੇ ਦਾ ਉਸ ਉਸ ਸਮੇਂ ਮਾਹੌਲ ਬਣਿਆ ਹੋਇਆ ਸੀ। ਕਿਉਂਕਿ ਭਗਤ ਸਿੰਘ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਦਿੰਦੇ ਸੀ। ਉਹ ਕਹਿੰਦੇ ਸੀ ਕਿ ਇੱਥੇ ਬਰਾਬਰੀ ਦਾ ਰਾਜ ਸਿਰਜਿਆ ਜਾਵੇ। ਤੇ ਜਿਹੋ ਜਿਹੀ ਆਜ਼ਾਦੀ ਉੱਨੀ ਸੌ ਸੰਤਾਲੀ ਵੇਲੇ ਇੱਥੇ ਆਈ ਹੈ ਨਾ, ਤਾਂ ਉਹ ਪਹਿਲਾਂ ਹੀ ਕਹਿੰਦੇ ਸੀ ਕਿ ਜੇਕਰ ਅਜਿਹੀ ਆਜ਼ਾਦੀ ਭਾਰਤ ਵਿੱਚ ਆਉਣੀ ਆ ਤਾਂ ਉਹ ਬਸ ਮਹਿਜ਼ ਇੱਕ ਵਿਖਾਵਾ ਹੀ ਹੋਊਗਾ। ਤੇ ਕੀ ਉਹ ਭਗਤ ਸਿੰਘ ਉਸ ਸਮੇਂ ਜਿਹੜੇ ਉਹ ਆਪਣੇ ਹੀ ਭਾਰਤ ਦੇ ਲੀਡਰ ਕੁਝ ਆਪਣੀ ਲੀਡਰੀ ਚਮਕਾ ਰਹੇ ਸੀ, ਕਿ ਉਹਨਾਂ ਦੀ ਸਿਆਸਤ ਨਹੀਂ ਸੀ ਸਮਝਦੇ? ਤੇ ਅੱਜ ਜੇਕਰ ਭਗਤ ਸਿੰਘ ਇਸ ਸਮੇਂ ਹੋਣ ਤਾਂ ਜਿਹੜੀਆਂ ਹਕੂਮਤਾਂ ਇੱਥੇ ਰਾਜ ਕਰ ਰਹੀਆਂ ਨੇ, ਕਿ ਉਹ ਉਹਨਾਂ ਦੀ ਸਿਆਸਤ ਨਹੀਂ ਸਮਝਦੇ? ਜੇਕਰ ਅੱਜ ਭਗਤ ਸਿੰਘ ਆ ਜਾਣ ਤਾਂ ਤੁਸੀਂ ਉਹਨਾਂ ਨਾਲ ਕੀ ਸਲੂਕ ਕਰੋਗੇ? ਬਾਕੀ ਜਿਹੜੀਆਂ ਸਰਕਾਰਾਂ ਨੇ ਉਹ ਉਹਨਾਂ ਨਾਲ ਕਿਹੋ ਜਿਹਾ ਸਲੂਕ ਕਰਨਗੀਆਂ? ਕਿਉਂਕਿ ਭਗਤ ਸਿੰਘ ਜੇ ਅੱਜ ਵੀ ਆਉਣ ਜਾਂ ਅੱਜ ਵੀ ਹੁੰਦੇ ਤਾਂ ਉਹਨਾਂ ਨੇ ਕੀ ਕਰਨਾ ਸੀ? ਉਹ ਦੱਬੇ ਕੁਚਲੇ ਮਜ਼ਲੂਮ ਲੋਕਾਂ ਦੀ ਹੀ ਆਵਾਜ਼ ਬਣਦੇ। ਜਿਵੇਂ ਅੱਜ ਕੁਝ ਜਥੇਬੰਦੀਆਂ, ਕੁਝ ਭੈਣਾਂ ਭਰਾ, ਕੁਝ ਲੋਕ ਅਗਾਂਹ ਹੋ ਕੇ ਲੋਕਾਂ ਦੇ ਹੱਕਾਂ ਵਾਸਤੇ ਲੜ ਰਹੇ ਨੇ, ਤੇ ਉੱਥੇ ਇਹ ਸਿਆਸਤਾਂ ਕੀ ਕਰ ਰਹੀਆਂ? ਚਾਹੇ ਪੰਜਾਬ ਦੀ ਸਿਆਸਤ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਉਹ ਕੀ ਕਰ ਰਹੀਆਂ? ਲੋਕਾਂ ਦੇ ਨਾਲ ਕਿਹੋ ਜਿਹਾ ਬਿਹੇਵੀਅਰ ਹੁੰਦਾ? ਜੇਕਰ ਲੋਕ ਆਪਣੇ ਹੱਕ ਮੰਗਣ ਜਾਂਦੇ ਆ, ਜੇ ਤਾਂ ਬੇਰੁਜ਼ਗਾਰ ਭੈਣਾਂ ਭਰਾ ਆਪਣੇ ਹੱਕ ਮੰਗਣ ਜਾਂਦੇ ਆ, ਆਪਦੇ ਵਾਸਤੇ ਨੌਕਰੀਆਂ ਮੰਗਣ ਜਾਂਦੇ ਆ, ਤਾਂ ਉਹਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ। ਜੇਕਰ ਕਿਸਾਨ ਆਪਣੇ ਹੱਕ ਮੰਗਣ ਜਾਂਦੇ ਆ ਤਾਂ ਉਹਨਾਂ ਨੂੰ ਫੜ ਫੜ ਜੇਲ੍ਹਾਂ ਦੇ ਅੰਦਰ ਸੁੱਟਿਆ ਜਾਂਦਾ। ਬਲਕਿ ਭਗਵੰਤ ਮਾਨ ਸਰਕਾਰ ਤੇ ਤਾਂ ਇਹ ਦੋਸ਼ ਲੱਗਦਾ, ਕਿਸਾਨ, ਮਜ਼ਦੂਰ, ਬੇਰੁਜ਼ਗਾਰ ਤਬਕੇ, ਹੋਰ ਭੈਣਾਂ ਭਰਾ ਇਹ ਕਹਿੰਦੇ ਨੇ ਕਿ ਉਹਨਾਂ ਨੇ ਤਾਂ ਸਾਡੇ ਜਮਹੂਰੀ ਹੱਕ ਵੀ ਖੋਹ ਲਏ, ਜਿਹੜੇ ਜਮਹੂਰੀ ਹੱਕਾਂ ਨਾਲ ਭਗਤ ਸਿੰਘ ਹੁਰੀ ਵੀ ਆਪਣੇ ਜਮਹੂਰੀ ਹੱਕਾਂ ਦੇ ਨਾਲ ਜੇਲ੍ਹਾਂ ਦੇ ਅੰਦਰ ਉਹਨਾਂ ਨੇ ਭੁੱਖ ਹੜਤਾਲਾਂ ਕੀਤੀਆਂ, ਲੋਕਾਂ ਵਾਸਤੇ ਲੜੇ, ਤਾਂ ਇਹਨਾਂ ਨੇ ਤਾਂ ਕਹਿੰਦੇ ਉਦੋਂ ਵੀ ਭੈੜਾ ਰਵੱਈਆ ਭਗਵੰਤ ਮਾਨ ਸਰਕਾਰ ਨੇ ਕੀਤਾ। ਇਹ ਤਾਂ ਉਹਨਾਂ ਦੇ ਜਮਹੂਰੀ ਹੱਕ, ਧਰਨਾ ਲਾਉਣ ਦਾ ਹੱਕ ਵੀ ਖੋਹ ਰਹੇ ਆ। ਇਹ ਤਾਂ ਜਦੋਂ ਪਤਾ ਹੋਵੇ ਮਜ਼ਦੂਰਾਂ ਨੇ ਅੱਜ ਧਰਨਾ ਲਾਉਣਾ, ਕਿਸਾਨਾਂ ਨੇ ਧਰਨਾ ਲਾਉਣਾ ਜਾਂ ਹੋਰ ਕਿਸੇ ਤਬਕੇ ਨੇ ਧਰਨਾ ਲਾਉਣਾ ਆਪਣੀਆਂ ਹੱਕੀ ਮੰਗਾਂ ਮੰਗਣ ਵਾਸਤੇ, ਤਾਂ ਪਹਿਲਾਂ ਹੀ ਜਾ ਜਾ ਕੇ ਘਰਾਂ ਦੇ ਅੰਦਰ ਹੀ ਆਗੂਆਂ ਨੂੰ ਨਜ਼ਰਬੰਦ ਕਰਨ ਲੱਗਦੇ ਆ। ਤਾਂ ਕਹਿੰਦੇ ਉਹ ਭੈਣਾਂ ਭਰਾ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਦਾ ਰਵੱਈਆ ਤਾਂ ਅੰਗਰੇਜ਼ ਸਰਕਾਰ, ਅੰਗਰੇਜ਼ ਹਕੂਮਤ ਨਾਲੋਂ ਵੀ ਟੱਪ ਗਿਆ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ, ਸਾਡੀ ਜਿਹੜੀ ਸਰਕਾਰ ਆ ਉਹ ਭਗਤ ਸਿੰਘ ਦੇ ਰਾਹਾਂ ਤੇ ਚੱਲਦੀ ਆ। ਤੇ ਫਿਰ ਜੇਕਰ ਅੱਜ ਭਗਤ ਸਿੰਘ ਹੁੰਦੇ ਤਾਂ ਫਿਰ ਉਹ ਭਗਵੰਤ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੀ ਕਹਿੰਦੇ ਤੇ ਫਿਰ ਉਹਨਾਂ ਨਾਲ ਕਿਹੋ ਜਿਹਾ ਸਲੂਕ ਹੁੰਦਾ ਜੇਕਰ ਅੱਜ ਭਗਤ ਸਿੰਘ ਜਿੰਦਾ ਹੁੰਦੇ? ਕਿਉਂਕਿ ਗੱਲ ਤਾਂ ਉਹਨਾਂ ਨੇ ਆਮ ਲੋਕਾਂ ਦੀ ਹੀ ਕਰਨੀ ਸੀ, ਮਜ਼ਦੂਰਾਂ ਦੀ ਹੀ ਕਰਨੀ ਸੀ, ਕਿਸਾਨਾਂ ਦੀ ਹੀ ਕਰਨੀ ਸੀ, ਦੱਬੇ ਕੁਚਲੇ ਤਬਕਿਆਂ ਦੀ ਹੀ ਕਰਨੀ ਸੀ। ਉਦੋਂ ਵੀ ਉਹਨਾਂ ਨੇ ਦੱਬੇ ਕੁਚਲੇ ਲੋਕਾਂ ਦੀ ਬਾਂਹ ਫੜੀ ਤੇ ਅੱਜ ਵੀ ਉਹਨਾਂ ਨੇ ਦੱਬੇ ਕੁਚਲੇ ਲੋਕਾਂ ਦੀ ਹੀ ਬਾਂਹ ਫੜਨੀ ਸੀ। ਤੇ ਫਿਰ ਕੀ ਹੁੰਦਾ ਭਗਤ ਸਿੰਘ ਦੇ ਨਾਲ? ਜਰਾ ਸੋਚੋ ਦੋਸਤੋ, ਇਹ ਹਕੂਮਤਾਂ ਕਿਹੋ ਜਿਹਾ ਵਿਵਹਾਰ ਭਗਤ ਸਿੰਘ ਦੇ ਨਾਲ ਕਰਦੀਆਂ।